ਟਹਿਣਾ ਸਾਹਿਬ ਵੱਲ। ਟਹਿਣਾ ਸਾਹਿਬ, ਇੱਕ ਖਬਰ ਪਹੁੰਚੀ ਆ, ਜੇ ਤੁਹਾਡੇ ਜ਼ਿਹਨ ਦੇ ਵਿੱਚ ਕਿਤੇ ਹੋਵੇ, ਕਿ ਅ, ਪਟਿਆਲੇ ਦੇ ਰਜਿੰਦਰਾ ਹਸਪੀਟਲ ਆ ਜਿਹੜਾ, ਉੱਥੇ ਇਹ ਖਬਰ ਸਾਹਮਣੇ ਆਈ ਹੈ ਕਿ ਇੱਕ ਕੁੱਤਾ ਜਿਹੜਾ ਉਹ ਬੱਚੇ ਦੀ ਗਰਦਨ ਨੂੰ ਮੂੰਹ 'ਚ ਪਾਈ ਫਿਰਦਾ ਰਿਹਾ ਤੇ ਸਟਾਫ ਵਾਲੇ ਉਹ ਬੱਚੇ ਦੀ ਧੜ ਲੱਭ ਰਹੇ ਸੀ। ਤੇ ਨਾਲ ਦੀ ਨਾਲ ਹੀ ਪਹਿਲਾਂ ਵੀ ਉੱਥੇ ਖਬਰ ਆਈ ਸੀ ਕਿ ਆਪਰੇਸ਼ਨ ਹੋ ਰਿਹਾ ਸੀ ਕਿਤੇ ਪਹਿਲਾਂ ਅ, ਇੱਕ ਵਾਰ, ਉਦੋਂ ਦੀ ਖਬਰ ਸੀ ਕਿ ਉਦੋਂ ਆਪਰੇਸ਼ਨ ਚੱਲਦੇ ਦੇ ਵਿੱਚ ਲਾਈਟ ਦੇ ਚਲੇ ਜਾਣਾ ਇੱਕ ਮੰਦਭਾਗੀ ਗੱਲ ਸੀਗੀ। ਸੋ ਇਹ ਖਬਰ ਸੁਣੀ ਤੁਸੀਂ, ਕਿਸ ਹੱਦ ਤੱਕ ਸੱਚ ਹੈ ਜੀ?
ਬਿਲਕੁਲ ਬਾਈ ਜੀ, ਇਹ ਸੌ ਫੀਸਦੀ ਸੱਚ ਹੈ ਜੀ ਖਬਰ ਜਿਹੜੀ ਤੁਸੀਂ ਸਾਂਝੀ ਕੀਤੀ ਆ। ਉਹਦਾ ਕਾਰਨ ਬਾਈ ਜੀ ਇੱਕ ਦੇਖੋ, ਅੱਜ ਨਾ ਇਹ ਆਥਣ ਜਿਹੜੀ ਖਬਰ ਆ, ਜਦੋਂ ਪਟਿਆਲਾ ਦਾ ਰਜਿੰਦਰਾ ਹਸਪਤਾਲ, ਜਿਹਨੂੰ ਮੈਂ ਵੈਸੇ ਵੀ ਅਜੂਬਾ ਕਹਿਣਾ ਹੁੰਦਾ ਕਿਉਂਕਿ ਇਹ ਅਜੂਬਿਆਂ ਵਾਂਗੂ ਮਸ਼ਹੂਰ ਆ, ਇੱਥੇ ਕੋਈ ਨਾ ਕੋਈ ਚੰਦ ਚੜ੍ਹਿਆ ਹੀ ਰਹਿੰਦਾ, ਇਸ ਕਰਕੇ ਮੈਂ ਇਹਨੂੰ ਅਜੂਬੇ ਦਾ ਦਰਜਾ ਦਿੰਦਾ। ਵੈਸੇ ਤਾਂ ਚਲੋ ਸਰਕਾਰੀ ਹਸਪਤਾਲਾਂ ਦਾ ਪੂਰਾ ਮਾੜਾ ਹਾਲ ਹੀ ਆ, ਬਾਹਲਾ ਵਧੀਆ ਹੈ ਨਹੀਂ, ਪਰ ਇਸ ਹਸਪਤਾਲ ਦੇ ਵਿੱਚ ਇੱਕ ਕੁੱਤਾ ਜਿਹੜਾ ਇੱਕ ਬੱਚੇ ਦੀ ਧੌਣ ਮੂੰਹ ਦੇ ਵਿੱਚ ਪਾ ਕੇ ਭੱਜਿਆ ਫਿਰਦਾ, ਹਸਪਤਾਲ ਦੇ ਸਟਾਫ ਨੂੰ ਭਾਜੜ ਪੈ ਗਈ, ਮੀਡੀਆ ਦੇ ਵਿੱਚ ਖਬਰ ਆ ਗਈ, ਪੁਲਿਸ ਆ ਜਿਹੜੀ ਉਹ ਬੱਚੇ ਦੀ ਧੜ ਨੂੰ ਲੱਭ ਰਹੀ ਵੀ ਬਾਕੀ ਸਰੀਰ ਦਾ ਹਿੱਸਾ ਕਿੱਧਰ ਗਿਆ, ਜਿਹੜਾ ਕਿ ਇਸ ਵੇਲੇ ਤੱਕ ਖਬਰ ਸਾਂਝੀ ਕਰਨ ਦੇ ਵੇਲੇ ਤੱਕ ਮਿਲਿਆ ਨਹੀਂ ਵੀ ਇਹ ਕੁੱਤਾ ਕਿੱਥੋਂ ਬੱਚਾ ਲੈ ਕੇ ਆਇਆ। ਹੁਣ ਉਸ ਤੋਂ ਬਾਅਦ ਜਿਹੜੇ ਬੱਚੇ ਇੱਥੇ ਪੈਦਾ ਹੋਏ ਆ ਉਹਨਾਂ ਬੱਚਿਆਂ ਦੀ ਗਿਣਤੀ ਹੋਈ। ਉਸ ਤੋਂ ਬਾਅਦ ਜਿਹੜੇ ਜੱਚਾ ਬੱਚਾ ਕੇਂਦਰ ਦੇ ਇੰਚਾਰਜ ਆ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਹਸਪਤਾਲ ਦੇ ਵਿੱਚ ਸਾਰੇ ਬੱਚੇ ਤੰਦਰੁਸਤ ਆ, ਇਹ ਹਸਪਤਾਲ ਦੇ ਵਿੱਚੋਂ ਚੁੱਕਿਆ ਹੋਇਆ ਬੱਚਾ ਨਹੀਂ ਆ, ਇਹ ਹਸਪਤਾਲ ਦੇ ਸਾਰੇ ਬੱਚੇ ਠੀਕ ਹੈਗੇ ਆ। ਜਿਹੜੇ ਬੱਚਿਆਂ ਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਿਸੇ ਕਾਰਨ ਕਰਕੇ ਮੌਤ ਹੋਈ, ਉਹਨਾਂ ਦੀਆਂ ਜਿਹੜੀਆਂ ਦੇਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਗਈਆਂ, ਇਹ ਹਸਪਤਾਲ ਦੇ ਵਿੱਚੋਂ ਚੁੱਕਿਆ ਹੋਇਆ ਬੱਚਾ ਨਹੀਂ ਆ। ਇੱਥੋਂ ਇੱਕ ਤਾਂ ਇਹ ਪਤਾ ਲੱਗਦਾ ਜੀ ਕਿ ਹਸਪਤਾਲ ਦੇ ਵਿੱਚ ਉਹ ਕੁੱਤਾ ਧੌਣ ਲੈ ਕੇ ਕਿਵੇਂ ਆ ਗਿਆ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਤੇ ਸਮੁੱਚੇ ਦੇਸ਼ ਦੇ ਵਿੱਚ ਅਵਾਰਾ ਕੁੱਤਿਆਂ ਦੀ ਭਰਮਾਰ ਕਿਵੇਂ ਆ। ਜਿਹੜੇ ਕੁੱਤਾ ਪ੍ਰੇਮੀ ਇੱਕ ਤਾਂ ਮੈਨੂੰ ਉਹਨਾਂ ਨੇ ਬਹੁਤ ਦੁੱਖ ਹੁੰਦਾ ਉਹਨਾਂ ਦੇ ਉੱਤੇ। ਪਿਛਲੇ ਦਿਨੀ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ, ਜਿਹੜੇ ਅਵਾਰਾ ਕੁੱਤੇ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਡੌਗ ਸ਼ੈਲਟਰ ਦੇ ਵਿੱਚ ਰੱਖਿਆ ਜਾਵੇ, ਇਹਨਾਂ ਨੂੰ ਸੜਕ ਦੇ ਉੱਤੇ ਕੋਈ ਰੋਟੀ ਨਾ ਪਾਈ ਜਾਵੇ। ਤਾਂ ਕੁੱਤਾ ਪ੍ਰੇਮੀ ਸਾਹਮਣੇ ਆ ਗਏ ਜੀ, ਉਹ ਕਹਿੰਦੇ ਜੀ ਕਿ ਦੇਖੋ ਇਹ ਤਾਂ ਕੁੱਤਿਆਂ ਦੀ ਆਜ਼ਾਦੀ ਨੂੰ ਖਤਰਾ। ਮੈਂ ਮਨ ਦੇ ਵਿੱਚ ਸੋਚਿਆ, ਮੈਂ ਕਿਹਾ ਯਾਰ ਜੇ ਬੰਦੇ ਨੂੰ ਖਾ ਜਾਂਦੇ ਉਦੋਂ ਕੋਈ ਖਤਰਾ ਨਹੀਂ, ਤੇ ਇਹ ਕੁੱਤਿਆਂ ਦੀ ਆਜ਼ਾਦੀ ਨੂੰ ਖਤਰਾ। ਉਹ ਕਹਿੰਦੇ ਜੀ ਅਦਾਲਤ ਮੁੜ ਕੇ ਵਿਚਾਰ ਕਰੇ, ਤੇ ਅਦਾਲਤ ਨੇ ਇਸ ਗੱਲ ਦੇ ਉੱਤੇ ਮੁੜ ਕੇ ਵਿਚਾਰ ਕੀਤਾ ਤੇ ਇਹ ਗੱਲ ਕਹੀ ਹੈ ਵੀ ਨਸਬੰਦੀ ਕਰਕੇ ਉੱਥੇ ਹੀ ਕੁੱਤੇ ਛੱਡ ਦਿੱਤੇ ਜਾਣ ਜਿਹੜੀ ਥਾਂ ਤੋਂ ਇਹ ਚੱਕੇ ਆ। ਮੈਂ ਮਨ ਦੇ ਵਿੱਚ ਹੁਣ ਸੋਚਦਾ ਵੀ ਕੁੱਤਿਆਂ ਦੇ ਬਾਰੇ ਤਾਂ ਫੈਸਲਾ ਇੱਕ ਹਫ਼ਤੇ ਦੇ ਵਿੱਚ ਬਦਲਤਾ, ਤੇ ਜਿਹੜੇ ਆਪਣੀਆਂ ਸਜ਼ਾਵਾਂ ਕੱਟ ਕੇ ਕਈ ਕਈ ਦਹਾਕੇ ਤੇ ਹਾਲੇ ਵੀ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆ।